ਇਸ ਕੱਪੜੇ ਵਿੱਚ ਆਪਾਂ ਪਲਾਜ਼ੋ ਦੀ ਕਟਿੰਗ ਕਰਾਂਗੇ। ਇਹ ਵੀ ਆਪਣੇ ਕੋਲੇ ਡੇਢ ਮੀਟਰ ਆ। ਡੇਢ ਮੀਟਰ ਹੀ ਸ਼ਰਟ ਹੁੰਦੀ ਆ, ਡੇਢ ਮੀਟਰ ਹੀ ਬੋਟਮ ਹੁੰਦੀ ਆ। ਵੈਸੇ ਇਹਦੇ ਵਿੱਚ ਉਹ ਪਾਣੀ ਘੱਟ ਬਣ ਜਾਂਦਾ ਕਿਉਂਕਿ ਵੈਲਵੱਟ ਹੁੰਦੀ ਆ। ਜਿਹੜੀ ਆਪਣੀ ਸਲੀਨ ਹੁੰਦੀ ਆ ਉਸ ਵਿੱਚ ਜ਼ਿਆਦਾ ਧਿਆਨ ਰੱਖਣਾ ਪੈਂਦਾ ਆਪਾਂ ਨੂੰ ਲਾਈਟ ਡਾਰਕ ਦਾ, ਇਸ ਵਿੱਚ ਇੰਨਾ ਪਤਾ ਨਹੀਂ ਚੱਲਦਾ, ਚਾਹੇ ਤੁਹਾਡੇ ਕੋਲੇ ਪਲੇਨ ਆ ਸੂਟ ਚਾਹੇ ਪ੍ਰਿੰਟ ਆ। ਪਲਾਜ਼ੋ ਦੀ ਕਟਿੰਗ ਕਰਨ ਲਈ ਪਹਿਲਾਂ ਆਪਾਂ ਸਿੰਗਲ ਪੱਲੇ ਵਿੱਚ ਹੀ ਇਸ ਨੂੰ ਫੋਲਡ ਕਰਾਂਗੇ। ਕੰਨੀ ਵਾਲੀ ਸਾਈਡ ਲਵਾਂਗੇ ਆਪਣੇ ਵੱਲ। ਪਹਿਲਾਂ ਇਸ ਜਗ੍ਹਾ ਤੋਂ ਆਪਣੇ ਕੱਪੜੇ ਨੂੰ ਸੈੱਟ ਕਰਨਾ ਸੈਂਟਰ ਦੇ ਵਿੱਚੋਂ। ਜੇਕਰ ਕੱਪੜੇ ਦੇ ਵਿੱਚ ਕਾਣ ਹੁੰਦਾ ਤਾਂ ਆਪਾਂ ਨੂੰ ਪਤਾ ਚੱਲ ਜਾਂਦਾ ਸੈਂਟਰ ਦੇ ਵਿੱਚੋਂ ਸੈੱਟ ਕਰਨ ਨਾਲ। ਇਸ ਤਰੀਕੇ ਨਾਲ ਸੈਂਟਰ ਦੇ ਵਿੱਚੋਂ ਸੈੱਟ ਕਰਨਾ। ਦੇਖੋ ਜੋ ਵੀ ਇਹਦੇ ਵਿੱਚ ਕਾਣ ਹੁੰਦਾ ਕੱਪੜੇ ਵਿੱਚ ਇੱਕ ਸਾਈਡ ਤੇ ਚਲਾ ਜਾਂਦਾ। ਇੱਧਰ ਹੈਗੀ ਆਪਣੀ ਉੱਪਰਲੀ ਸਾਈਡ ਪਲਾਜ਼ੋ ਦੀ, ਦੂਸਰੀ ਸਾਈਡ ਆਪਣੇ ਰੱਖਣੀ ਆ ਮੂਹਰੀ। ਪਹਿਲਾਂ ਆਪਣੇ ਉੱਪਰਲੀ ਸਾਈਡ ਨਿਸ਼ਾਨ ਲਗਾਉਣੇ ਨੇ। ਪਹਿਲਾਂ ਆਪਾਂ ਲਾਵਾਂਗੇ ਲਾਸਟਿਕ ਵਾਲਾ ਨਿਸ਼ਾਨ, ਇਹ ਆਪਣੇ ਲਾਉਣਾ ਗਾ। ਜੇਕਰ ਕੱਪੜਾ ਕਾਟਨ ਦਾ ਹੁੰਦਾ ਉਸ ਵੇਲੇ ਆਪਾਂ ਦੋ ਇੰਚ ਤੇ ਲਾਉਂਦੇ ਹੁੰਦੇ, ਇਸ ਨੂੰ ਆਪਾਂ ਢਾਈ ਇੰਚ ਤੇ ਲਾਵਾਂਗੇ ਕਿਉਂਕਿ ਕੱਪੜਾ ਥੋੜ੍ਹਾ ਗਫ ਹੁੰਦਾ, ਇਸ ਕਰਕੇ ਪਹਿਲਾਂ ਆਪਾਂ ਢਾਈ ਇੰਚ ਤੇ ਨਿਸ਼ਾਨ ਲਾਵਾਂਗੇ ਇੱਕ। ਇਹ ਹੋ ਗਈ ਆਪਣੀ ਲਾਸਟਿਕ ਵਾਲੀ ਜਗ੍ਹਾ। ਹੁਣ ਆਪਾਂ ਨੇ ਲਾਉਣਾ ਲੰਬਾਈ ਦਾ ਨਿਸ਼ਾਨ। ਇਸ ਨਿਸ਼ਾਨ ਤੋਂ ਲੰਬਾਈ ਆਪਣੇ ਕੋਲ ਹੈਗੀ ਹੈ ਸੈਂਤੀ ਇੰਚ। ਪਹਿਲਾਂ ਇੱਕ ਨਿਸ਼ਾਨ ਸੈਂਤੀ ਇੰਚ ਤੇ ਲਾਵਾਂਗੇ, ਦੂਸਰਾ ਫੋਲਡ ਲਈ ਚਾਲੀ ਇੰਚ ਤੇ, ਯਾਨੀ ਕਿ ਤਿੰਨ ਇੰਚ ਆਪਾਂ ਨੇ ਦਬਾ ਰੱਖਿਆ ਹੇਠਾਂ ਫੋਲਡ ਕਰਨ ਲਈ। ਹੁਣ ਆਪਾਂ ਨੇ ਲਾਉਣਾ ਆਸਣ ਦਾ ਨਿਸ਼ਾਨ। ਆਸਣ ਦਾ ਨਿਸ਼ਾਨ ਆਪਾਂ ਲਾਵਾਂਗੇ ਉੱਪਰ ਤੋਂ, ਉੱਪਰ ਤੋਂ ਇਹ ਲਾਵਾਂਗੇ ਆਪਾਂ ਤੇਰਾਂ ਇੰਚ ਤੇ। ਦੇਖੋ ਜੀ, ਉਹ ਜੇ ਉਹ ਇਹ ਨਿਸ਼ਾਨ ਹੁੰਦਾ, ਇਹ ਨਾਪ ਦੇ ਹਿਸਾਬ ਨਾਲ ਹੁੰਦਾ ਹਮੇਸ਼ਾ। ਆਪਣੇ ਕੋਲੇ ਅਠਾਰਾਂ ਇੰਚ ਚੈਸਟ ਦਾ ਸੂਟ ਹੈਗਾ, ਇਸ ਕਰਕੇ ਆਪਾਂ ਤੇਰਾਂ ਇੰਚ ਤੇ ਲਾ ਰਹੇ ਨਿਸ਼ਾਨ। ਜੇਕਰ ਤੁਹਾਡੇ ਕੋਲ ਇਸ ਤੋਂ ਹੈਵੀ ਆ ਤਾਂ ਤੁਸੀਂ ਸਾਢੇ ਤੇਰਾਂ ਕਰ ਸਕਦੇ ਹੋ, ਇੱਦਾਂ ਨਹੀਂ ਹੈਗਾ ਵੀ ਆਪਾਂ ਪੰਦਰਾਂ ਤੇ ਲੈ ਜਾਂਗੇ। ਚਾਹੇ ਕਿੰਨਾ ਵੀ ਭਾਰੀ ਨਾਪ ਵੱਧ ਤੋਂ ਵੱਧ ਚੌਦਾਂ ਤੇ ਲਿਜਾ ਸਕਦੇ ਹੋ ਉੱਪਰ ਤੋਂ ਲੈ ਕੇ। ਜੇਕਰ ਜ਼ਿਆਦਾ ਨੀਚੇ ਲੈ ਕੇ ਜਾਓਗੇ ਤਾਂ ਇਸ ਜਗ੍ਹਾ ਤੋਂ ਆਪਣੇ ਨੂੰ ਪਲਾਜੋ ਫਟਣ ਲੱਗ ਜਾਂਦਾ, ਇਸ ਕਰਕੇ ਆਪਾਂ ਨੇ ਨਿਸ਼ਾਨ ਲਾਇਆ ਤੇਰਾਂ ਇੰਚ ਤੇ। ਹੁਣ ਆਪਾਂ ਲਾਵਾਂਗੇ ਪੱਟ ਦਾ ਨਿਸ਼ਾਨ। ਆਪਣੇ ਕੋਲੇ ਪਲਾਜੋ ਦਾ ਨਾਪ ਆ, ਪੱਟ ਆਪਣੇ ਕੋਲੇ ਬਾਰਾਂ ਇੰਚ ਹੈ ਜੀ। ਸਾਢੇ ਬਾਰਾਂ ਇੰਚ ਦਾ ਆਪਾਂ ਨਿਸ਼ਾਨ ਲਾਇਆ। ਇੱਕ ਨਿਸ਼ਾਨ ਆਪਾਂ ਲਾਵਾਂਗੇ ਡੇਢ ਇੰਚ ਹਟਾ ਕੇ। ਜੋ ਆਪਾਂ ਨੇ ਡੇਢ ਇੰਚ ਹਟਾ ਕੇ ਨਿਸ਼ਾਨ ਲਾਇਆ ਜੀ, ਇਸ ਹਿਸਾਬ ਨਾਲ ਆਪਣੇ ਜਿਹੜੇ ਪਲਾਜੋ ਦੀ ਕਮਰ ਰਹਿਣੀ ਹੁੰਦੀ ਹੈ, ਕਮਰ ਆਪਣੇ ਕੋਲੇ ਰਹੂਗੀ ਬਾਈ ਇੰਚ ਤਿਆਰ, ਕਿਉਂਕਿ ਜੋ ਆਪਣੇ ਫਰੰਟ ਕੱਟਣਾ ਹੁੰਦਾ ਇਹ ਤਿਆਰ ਦਾ ਹੀ ਕੱਟਣਾ ਹੁੰਦਾ, ਜਿਹੜਾ ਮਾਰਜਨ ਹੁੰਦਾ ਉਹ ਆਪਾਂ ਜੋ ਬੈਕ ਕੱਟਾਂਗੇ ਉਸ ਵਿੱਚੋਂ ਲਵਾਂਗੇ। ਹੁਣ ਬਾਈ ਇੰਚ ਆਪਣਾ ਤਿਆਰ ਹੈ ਜੀ ਇਸ ਦੀ ਹਿੱਪ। ਇਸ ਤਰੀਕੇ ਨਾਲ ਆਪਣੇ ਇਹ ਨਿਸ਼ਾਨ ਲਾਉਣਾ। ਇੱਕ ਇੰਚ ਆਪਾਂ ਇਸ ਜਗ੍ਹਾ ਤੋਂ ਕਾਟ ਪਾਵਾਂਗੇ। ਇਹ ਕਾਟ ਆਪਣੀ ਆਊਗੀ ਅੱਗੇ, ਜਾਣੀ ਕਿ ਇਹ ਜੋ ਆਸਣ ਵਾਲੀ ਸਿਲਾਈ ਹੁੰਦੀ ਹੈ ਇਸ ਵਿੱਚ ਇਸ ਜਗ੍ਹਾ ਤੋਂ ਆਪਣੇ ਗਲਾਈ ਦੇਣੀ ਹੈ ਇਸ ਤਰੀਕੇ ਨਾਲ। ਹੁਣ ਆਏ ਨੇ ਆਪਾਂ ਨੀਚੇ, ਨੀਚੇ ਆਪਾਂ ਨੇ ਇੱਕ ਨਿਸ਼ਾਨ ਲਾਉਣਾ ਗਾ ਡੇਢ ਇੰਚ ਹਟਾ ਕੇ। ਉਸ ਤੋਂ ਬਾਅਦ ਆਪਣੇ ਮੂਰੀ ਦਾ ਨਿਸ਼ਾਨ ਲਾਉਣਾ। ਮੂਰੀ ਆਪਣੇ ਕੋਲ ਹੈਗੀ ਛੇ ਇੰਚ। ਇਸ ਹਿਸਾਬ ਨਾਲ ਆਪਾਂ ਨੇ ਕਟਿੰਗ ਕਰਨੀ ਆ। ਜਦੋਂ ਵੀ ਤੁਸੀਂ ਕੋਈ ਵੀ ਪਲਾਜੋ ਵਗੈਰਾ ਕਟਿੰਗ ਕਰੋ ਤਾਂ ਫੱਟੀ ਜ਼ਰੂਰ ਰੱਖੋ ਆਪਣੇ ਕੋਲ, ਕਿਉਂਕਿ ਫੱਟੀ ਨਾਲ ਹੀ ਪਲਾਜੋ ਦੀ ਫਿਟਿੰਗ ਆਉਣੀ ਹੁੰਦੀ ਹੈ ਜੀ। ਇਸ ਕਰਕੇ ਜੋ ਵੀ ਤੁਸੀਂ ਨਿਸ਼ਾਨ ਲਾਉਣਾ ਫੱਟੀ ਨਾਲ ਹੀ ਲਾਓ। ਕਈ ਵਾਰ ਸਾਡੀਆਂ ਭੈਣਾਂ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਾ ਲੈਂਦੀਆਂ ਨੇ, ਉਸ ਨਾਲ ਕੀ ਹੁੰਦਾ ਕਿ ਪਲਾਜੋ ਜਿਹੜਾ ਆਪਣਾ ਬਿਲਕੁਲ ਵੀ ਸਹੀ ਫਿਟਿੰਗ ਨਹੀਂ ਆਉਂਦੀ। ਦੇਖੋ ਤੁਸੀਂ ਕੱਪੜਾ ਕਿੰਨਾ ਵਿੱਚ ਹੋਰ ਐਡ ਹੋ ਗਿਆ। ਇਹ ਨਹੀਂ ਹੋਣਾ ਚਾਹੀਦਾ। ਤੁਸੀਂ ਹਮੇਸ਼ਾ ਨਿਸ਼ਾਨ ਇਸ ਤਰ੍ਹਾਂ ਦੀ ਫੱਟੀ ਨਾਲ ਹੀ ਲਾਓ। ਜੋ ਆਪਾਂ ਨੇ ਨਿਸ਼ਾਨ ਲਾਇਆ ਇਸ ਨਿਸ਼ਾਨ ਉੱਪਰ ਹੀ ਆਪਾਂ ਨੇ ਕਟਿੰਗ ਕਰਨੀ ਹੈਗੀ। ਸੇਮ ਇਹੀ ਨਿਸ਼ਾਨ ਆਪਾਂ ਦੂਸਰੀ ਸਾਈਡ ਲਾਵਾਂਗੇ। ਇਸ ਤਰੀਕੇ ਨਾਲ ਆਪਾਂ ਨੇ ਕਟਿੰਗ ਕਰਨੀ ਹੈ ਜੀ। ਨਿਸ਼ਾਨ ਲਾ ਕੇ ਤਿਆਰ ਨੇ ਆਪਣੇ। ਇਹ ਅਸੀਂ ਆਪਣਾ ਫਾਲਤੂ ਨਿਸ਼ਾਨ ਹੈ, ਇਹ ਤੁਹਾਨੂੰ ਸਮਝਾਉਣ ਦੇ ਲਈ ਆਪਾਂ ਨੇ ਲਾਇਆ, ਇਸਦਾ ਕੋਈ ਵੀ ਯੋਗਦਾਨ ਨਹੀਂ ਹੈਗਾ। ਜੋ ਆਪਣੇ ਨਿਸ਼ਾਨ ਲਾਏ ਨੇ ਇਹਨਾਂ ਨਿਸ਼ਾਨਾਂ ਉੱਪਰ ਹੀ ਕਟਿੰਗ ਕਰਨੀ ਹੈ।
ਜੋ ਆਪਾਂ ਨੇ ਇਹ ਕਟਿੰਗ ਕਰਨੀ ਬਾਅਦ ਦੇ ਵਿੱਚ ਕਰਾਂਗੇ, ਪਹਿਲਾਂ ਆਪਾਂ ਬੈਕ ਦੇ ਨਿਸ਼ਾਨ ਲਾਵਾਂਗੇ। ਪਤਲੇ ਨਾਪ ਦਾ ਤੁਸੀਂ ਇੱਕ ਇੱਕ ਸਵਾ ਮੀਟਰ ਵਿੱਚੋਂ ਵੀ ਪਲਾਜੋ ਬਣਾ ਸਕਦੇ ਹੋ ਜੇਕਰ ਪਤਲਾ ਨਾਪ ਆ। ਦੇਖੋ ਇਹ ਕੱਪੜਾ ਜਿਹੜਾ ਆਪਣੇ ਕੋਲੇ ਫਾਲਤੂ ਆ, ਇਸ ਵਿੱਚ ਆਪਾਂ ਇਸ ਕੱਪੜੇ ਦਾ ਕਮੀਜ਼ ਦੇ ਵਿੱਚ ਡਿਜ਼ਾਈਨ ਬਣਾਵਾਂਗੇ। ਬੈਕ ਆਪਾਂ ਨੇ ਇਸ ਸਾਈਡ ਤੋਂ ਲੈਣੀ ਆ। ਕਈ ਵਾਰੀ ਸਾਡੀਆਂ ਭੈਣਾਂ ਕਮੈਂਟ ਕਰਨਗੀਆਂ ਵੀ ਇਸਦੇ ਪਾਣੀ ਦਾ ਰੋਲ ਆ। ਦੇਖੋ ਇਹਦੇ ਵਿੱਚ ਪਾਣੀ ਘੱਟ ਹੁੰਦਾ ਜੀ, ਜਿਸ ਤਰ੍ਹਾਂ ਕਿ ਇਹਦੀ ਸ਼ਾਈਨਿੰਗ ਬਿਲਕੁਲ ਵੀ ਨਹੀਂ ਬਣਦੀ, ਚਾਹੇ ਤੁਸੀਂ ਉੱਪਰ ਨੂੰ ਕਰੋ ਚਾਹੇ ਨੀਚੇ ਨੂੰ ਕਰੋ। ਅਸੀਂ ਇਸ ਨੂੰ ਦੇਖੋ ਫੇਰ ਕੇ ਇੱਧਰਲੀ ਸਾਈਡ ਤੇ, ਜੇਕਰ ਤੁਹਾਡੇ ਕਿਸੇ ਵੀ ਕੱਪੜੇ ਵਿੱਚ ਪਾਣੀ ਬਣਦਾ ਤਾਂ ਤੁਸੀਂ ਇਸੇ ਤਰੀਕੇ ਨਾਲ ਹੀ ਕਟਿੰਗ ਕਰੋ। ਦੇਖੋ ਜਿਸ ਤਰ੍ਹਾਂ ਕਿ ਆਪਾਂ ਨੇ ਇਹ ਫਰੰਟ ਦੀ ਕਟਿੰਗ ਕਰੀ ਆ, ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਧਰ ਕੇ ਪਲਾਜੋ ਦੀ ਕਟਿੰਗ ਕਰ ਸਕਦੇ ਹੋ। ਫਿਰ ਇੱਕ ਸਾਈਡ ਹੀ ਤੁਹਾਡਾ ਸਾਰਾ ਪਾਣੀ ਜਾਊ ਜੀ। ਦੇਖੋ ਜੋ ਵੀ ਸਲੀਨ ਦੇ ਵਿੱਚ ਜ਼ਿਆਦਾ ਇਸ ਤਰ੍ਹਾਂ ਦੀ ਸ਼ਾਈਨਿੰਗ ਹੁੰਦੀ ਹੈ, ਵੈਲਵੱਟ ਦੇ ਵਿੱਚ ਘੱਟ ਹੁੰਦੀ ਹੈ, ਜਿਸ ਤਰ੍ਹਾਂ ਕਿ ਇਸ ਕੱਪੜੇ ਵਿੱਚ ਬਿਲਕੁਲ ਨਹੀਂ ਹੈਗੀ। ਇਸ ਕਰਕੇ ਇਸ ਅਸੀਂ ਇਸ ਨੂੰ ਫੇਰ ਕੇ ਕਟਿੰਗ ਕਰ ਰਹੇ ਹਾਂਗੇ। ਇਸ ਜਗ੍ਹਾ 'ਤੇ ਆਪਾਂ ਇਸ ਜਗ੍ਹਾ 'ਤੇ ਆਪਣੇ ਬੈਕ ਲਵਾਂਗੇ। ਦੇਖੋ ਜੋ ਆਪਣੇ ਬੈਕ ਦੇ ਨਿਸ਼ਾਨ ਲਾਉਣੇ ਨੇ, ਇਹਨਾਂ ਦੀ ਤੁਹਾਨੂੰ ਅਸੀਂ ਜਾਣਕਾਰੀ ਦਿੰਦੇ ਹਾਂ। ਦੇਖੋ ਫਰੰਟ ਆਪਣੇ ਬਿਲਕੁਲ ਪੂਰਾ ਪੂਰਾ ਕੱਟਿਆ, ਇਹਨਾਂ ਆਪਣੇ ਪਲਾਜੋ ਦਾ ਨਾਪ ਆ ਉਹਨੇ ਉਸ ਹਿਸਾਬ ਨਾਲ ਹੀ ਆਪਣੇ ਫਰੰਟ ਦੀ ਕਟਿੰਗ ਕਰੀ ਹੈ। ਹੁਣ ਜੋ ਆਪਣੇ ਦਬਾਅ ਵਾਲਾ ਕੱਪੜਾ ਲੈਣਾ ਉਹ ਆਪਾਂ ਇਸ ਕੱਪੜੇ ਵਿੱਚੋਂ ਲਵਾਂਗੇ, ਬੈਕ ਵਿੱਚੋਂ। ਪਹਿਲਾਂ ਤਾਂ ਆਪਾਂ ਨੇ ਨੀਚੇ ਨਿਸ਼ਾਨ ਲਾਉਣਾ ਡੇਢ ਇੰਚ ਦਾ, ਇਹ ਆਪਣੇ ਕੋਲੇ ਮੂਰੀ ਦਾ ਨਿਸ਼ਾਨ ਹੋ ਗਿਆ। ਉਸ ਤੋਂ ਬਾਅਦ ਜੋ ਉੱਪਰ ਆਪਾਂ ਨੇ ਨਿਸ਼ਾਨ ਲਾਉਣਾ ਇਹ ਲਾਵਾਂਗੇ ਸਵਾ ਦੋ ਇੰਚ ਤੇ। ਜੇਕਰ ਨਾਪ ਭਾਰੀ ਹੈ ਤਾਂ ਤੁਸੀਂ ਇਹ ਨਿਸ਼ਾਨ ਢਾਈ ਇੰਚ ਤੇ ਵੀ ਕਰ ਸਕਦੇ ਹੋ, ਢਾਈ ਇੰਚ ਦਾ ਇਸ ਤਰੀਕੇ ਨਾਲ ਲਾਵਾਂਗੇ ਜੀ। ਜੋ ਆਪਾਂ ਨੇ ਇਹ ਗੈਪ ਰੱਖਣਾ ਇਹ ਰੱਖਾਂਗੇ ਡੇਢ ਡੇਢ ਇੰਚ ਦਾ। ਉੱਪਰ ਵੀ ਆਪਾਂ ਇਸ ਦੇ ਗੈਪ ਰੱਖਾਂਗੇ ਡੇਢ ਇੰਚ ਦਾ। ਜੇਕਰ ਨਾਪ ਭਾਰੀ ਹੈ ਤਾਂ ਤੁਸੀਂ ਦੋ ਇੰਚ ਦਾ ਗੈਪ ਵੀ ਰੱਖ ਸਕਦੇ ਹੋ। ਇਹ ਦੇਖੋ ਜੋ ਆਪਾਂ ਨੇ ਵੱਧ ਕੱਪੜਾ ਕੱਟਿਆ ਇਸ ਕਰਕੇ ਕੱਟਿਆ ਕਿਉਂਕਿ ਇਸ ਨਾਲ ਆਪਣੇ ਜਿਹੜਾ ਪਲਾਜੋ ਪਿੱਛੋਂ ਨੀਚੇ ਨੂੰ ਨਹੀਂ ਹੁੰਦਾ ਜਦੋਂ ਵੀ ਆਪਾਂ ਬੈਠਦੇ ਹਾਂ, ਇਸ ਕਰਕੇ ਆਪਾਂ ਨੂੰ ਬੈਕ ਜ਼ਿਆਦਾ ਲੈਣੀ ਪੈਂਦੀ ਹੈ ਜੀ। ਇਸ ਜਗ੍ਹਾ ਤੋਂ ਦੇਖੋ ਆਪਣੇ ਡੇਢ ਇੰਚ ਨਿਸ਼ਾਨ ਲਿਆ, ਇਸ ਜਗ੍ਹਾ ਤੇ ਆਪਣੇ ਬਿਲਕੁਲ ਬਰਾਬਰ ਕਰਨਾ ਨਿਸ਼ਾਨ ਨੂੰ। ਇਹ ਆਪਣੀ ਆਸਣ ਵਾਲੀ ਸਿਲਾਈ ਹੈ, ਇਸ ਕਰਕੇ ਆਪਣੇ ਜ਼ਿਆਦਾ ਜਦੋਂ ਵੀ ਆਪਾਂ ਬੈਠਾਂਗੇ ਤਾਂ ਆਪਣਾ ਜਿਹੜਾ ਪਲਾਜੋ ਨੀਚੇ ਨੂੰ ਨਹੀਂ ਹੋਣਾ, ਇਸ ਕਰਕੇ ਆਪਾਂ ਇਹ ਕੱਪੜਾ ਜ਼ਿਆਦਾ ਲੈਂਦੇ ਹੁੰਦੇ ਹਾਂ।
ਜੋ ਆਪਾਂ ਡੇਢ ਇੰਚ ਦਾ ਨਿਸ਼ਾਨ ਲਾਇਆ, ਇਸ ਨੂੰ ਆਪਾਂ ਸਵਾ ਦੋ ਇੰਚ ਦੇ ਨਿਸ਼ਾਨ ਨਾਲ ਮਿਲਾਵਾਂਗੇ। ਹਾਂਜੀ, ਆਪਣੀ ਕਟਿੰਗ ਲਈ ਤਿਆਰ ਆ ਪਲਾਜੋ। ਇਸ ਜਗ੍ਹਾ ਤੋਂ ਆਪਣੀ ਕਟਿੰਗ ਕਰਨੀ ਹੈ। ਜੋ ਆਪਾਂ ਨੇ ਨਿਸ਼ਾਨ ਲਾਏ ਵੀ ਕਟਿੰਗ ਆਪਾਂ ਨਾਲ ਹੀ ਕਰਾਂਗੇ। ਜੋ ਇਹ ਗਲਾਈ ਹੈ ਤੁਹਾਡੀ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਦੇਖੋ, ਕਈ ਵਾਰੀ ਇਹ ਗਲਾਈ ਨਹੀਂ ਸਹੀ ਪੈਂਦੀ ਤਾਂ ਫਿਰ ਵੀ ਆਪਣਾ ਜਿਹੜੀ ਝੋਲੀ ਫਟਣ ਲੱਗ ਜਾਂਦੀ ਹੈ। ਇਸ ਕਰਕੇ ਗਲਾਈ ਆਪਾਂ ਨੂੰ ਬਿਲਕੁਲ ਸਹੀ ਪਾਉਣੀ ਚਾਹੀਦੀ ਹੈ। ਜੋ ਆਪਣੇ ਨਿਸ਼ਾਨ ਲਾਏ ਸੀ, ਹੁਣ ਇਸ ਦੀ ਕਟਿੰਗ ਕਰਾਂਗੇ ਬਿਲਕੁਲ ਚਾਰੇ ਪੱਲਿਆਂ ਦੀ ਇਕੱਠਿਆਂ ਦੀ। ਇਸ ਤਰ੍ਹਾਂ ਆਪਣੇ ਪਲਾਜੋ ਦੀ ਕਟਿੰਗ ਹੋ ਕੇ ਤਿਆਰ ਆ। ਬਹੁਤ ਹੀ ਆਸਾਨ ਤਰੀਕਾ ਤੁਹਾਨੂੰ ਦੱਸੀ ਦੱਸਿਆ ਸੀ ਵੱਡੇ ਪਣੇ ਦੇ ਡੇਢ ਮੀਟਰ ਕੱਪੜੇ ਵਿੱਚੋਂ ਕਟਿੰਗ ਕਰਨ ਦਾ ਤਰੀਕਾ। ਇਸ ਕੱਪੜੇ ਵਿੱਚ ਆਪਾਂ ਪਲਾਜੋ ਦੇ ਜੇਬਾਂ ਲਾਵਾਂਗੇ, ਕਮੀਜ਼ ਦੇ ਵਿੱਚ ਡਿਜ਼ਾਈਨ ਬਣਾਵਾਂਗੇ। ਜੋ ਆਪਣੇ ਜੇਬਾਂ ਲਾਉਣੀਆਂ ਹੁੰਦੀਆਂ, ਇਹ ਆਪਾਂ ਨਿਸ਼ਾਨ ਲਗਾਉਣੇ ਹੁੰਦੇ ਨੇ ਉੱਪਰ ਤੋਂ ਚਾਰ ਜਾਂ ਸਵਾ ਚਾਰ ਇੰਚ ਤੇ ਤੁਸੀਂ ਨਿਸ਼ਾਨ ਲਾ ਸਕਦੇ ਹੋਗੇ, ਸਾਢੇ ਚਾਰ ਤੇ ਜੇਕਰ ਨਾਪ ਭਾਰੀ ਹੈ ਤਾਂ ਸਾਢੇ ਚਾਰ ਤੇ ਲਾ ਸਕਦੇ ਹੋਗੇ। ਇੱਦਾਂ ਬਾਹਰ ਰੱਖਾਂਗੇ ਆਪਾਂ ਸੱਤ ਇੰਚ। ਇਹ ਆਪਣੀ ਪਲਾਜੋ ਦੀ ਕਟਿੰਗ ਹੋ ਕੇ ਤਿਆਰ ਹੈ। ਦੇਖੋ, ਫਰੰਟ ਬੈਕ ਦੀ ਕਟਿੰਗ ਕਰੀ ਹੈ ਵੈਲਵੱਟ ਕੱਪੜੇ 'ਚ ਬਹੁਤ ਹੀ ਆਸਾਨ ਤਰੀਕੇ ਨਾਲ। ਪਹਿਲਾਂ ਆਪਾਂ ਨੇ ਕਰੀ ਸੀ ਕਮੀਜ਼ ਦੀ, ਕਮੀਜ਼ ਹੋ ਗਈ। ਦੇਖੋ, ਡੇਢ ਮੀਟਰ 'ਚ ਕਮੀਜ਼ ਦੀ ਕਟਿੰਗ ਕਰੀ ਹੈਗੀ, ਡੇਢ ਮੀਟਰ 'ਚ ਆਪਾਂ ਨੇ ਪਲਾਜੋ ਦੀ ਕਟਿੰਗ ਕਰੀ ਹੈਗੀ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਬਾਜੂ ਦੇ ਵਿੱਚ ਡਿਜ਼ਾਈਨ ਬਣਾਉਣਾ ਆਪਾਂ ਨੇ, ਉਸ ਤੋਂ ਬਾਅਦ ਕਟਿੰਗ ਹੋਊਗੀ ਬਾਜੂ ਦੀ, ਇਸ ਕਰਕੇ ਨਹੀਂ ਆਪਾਂ ਨੇ ਕਟਿੰਗ ਕਰੀ। ਬਹੁਤ ਹੀ ਆਸਾਨ ਆ ਕਟਿੰਗ ਕਰਨ ਦਾ ਤਰੀਕਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।